ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਲਾਮ ਵਾਲੇਕਮ ਸਾਰੇ ਮੇਰੇ ਭਰਾਵਾਂ ਨੂੰ, ਦਿਲੋਂ ਪਿਆਰ ਸਤਿਕਾਰ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਬਸ ਦੋ ਮਿੰਟ ਲੈਣੇ ਨੇ। ਤੁਹਾਨੂੰ ਪਤਾ ਵੀ ਮਾਨ ਸਾਹਿਬ ਨੇ ਪੰਜਾਬ ਲਈ ਕੀ ਕੀਤਾ, ਸਾਡੀ ਆਵਾਮ ਲਈ ਕੀ ਕੀਤਾ, ਹਰ ਇੱਕ ਦੇ ਮੁੱਦੇ ਨੂੰ ਉਠਾਇਆ। ਅੱਜ ਤੱਕ ਜੋ ਵੀ ਧੱਕਾ ਹੋਇਆ, ਜਿੱਥੇ ਵੀ ਹੋਇਆ। ਦੋ ਲਾਈਨਾਂ, ਜਿਵੇਂ ਕਿ ਇੱਕ ਸਾਂਝੀ ਵਾਰਤਾ ਦੀ ਗੱਲ ਕੀਤੀ ਆ ਹਮੇਸ਼ਾ ਮਾਨ ਸਾਹਿਬ ਨੇ, ਸਾਂਝੀ ਵਾਰਤਾ ਦੀ ਕਿਵੇਂ ਵੀ ਉਹ ਇੱਕ ਇੱਕ ਸ਼ਾਇਰ ਲਿਖਦਾ, ਕਹਿੰਦਾ ਵੀ ਕਦੇ ਕਦੇ ਮੇਰਾ ਜੀ ਕਰਦਾ ਮੈਂ ਦਿਲ ਦਾ ਕੱਢ ਗੁਬਾਰ ਲਵਾਂ, ਇਹਨਾਂ ਧਰਮਾਂ ਦੇ ਧੁੰਦਲੇ ਸ਼ੀਸ਼ਿਆਂ ਤੇ ਮੈਂ ਸੱਚ ਦਾ ਪੱਥਰ ਮਾਰ ਲਵਾਂ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ, ਮੈਂ ਘਰ ਖੁਦਾ ਦੇ ਜਾ ਕੇ ਬਾਲੂ ਮੋਮਬੱਤੀਆਂ, ਮੈਂ ਈਸ਼ੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਨਾਨਕ ਦਾ ਪੁੱਤ ਹਾਂ ਮੈਂ, ਤੇਰਾਂ ਤੇਰਾਂ ਤੋਲਾਂਗਾ, ਮੈਂ ਤੇਰਾਂ ਤੇਰਾਂ ਤੋਲਾਂਗਾ। ਪੰਜਾਬ ਲਈ ਇੱਕ ਬਹੁਤ ਲੰਬਾ ਸੰਘਰਸ਼ ਲੜਿਆ ਸਾਡੇ ਮਾਨ ਸਾਹਿਬ ਨੇ, ਹਮੇਸ਼ਾ ਹਿੱਕ ਠੋਕ ਕੇ ਖੜਦੇ ਰਹੇ ਨੇ ਤੇ ਐਵੇਂ ਹੀ ਤੁਸੀਂ ਵੀ ਸਾਰੇ ਹਿੱਕ ਠੋਕ ਕੇ ਖੜੋ ਤਾਂ ਜੋ ਕਿ ਆਪਾਂ ਮਾਨ ਸਾਹਿਬ ਨੂੰ ਫਿਰ ਪਾਰਲੀਮੈਂਟ ਪਹੁੰਚਾਈਏ। ਤੇ ਆਪਣੇ ਸਾਰਿਆਂ ਦੀ ਗੱਲ ਕਰਨ ਵਾਲੇ ਇੱਕ ਬਹੁਤ ਹੀ ਪਿਆਰੇ ਲੀਡਰ ਨੇ ਤੇ ਪ੍ਰਮਾਤਮਾ ਉਹਨਾਂ ਨੂੰ ਉਮਰਾਂ ਬਖਸ਼ਣ ਤੇ ਚੜ੍ਹਦੀ ਕਲਾ 'ਚ ਰੱਖਣ। ਤੇ ਬਸ ਦੋ ਮਿੰਟ ਹੀ ਲੈਣੇ ਸੀ, ਬੁਲਾਰੇ ਬਹੁਤ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਵਾਲੇਕੁਮ ਸਾਰੇ ਵੀਰਾਂ ਨੂੰ, ਧੰਨਵਾਦ।
ਬਹੁਤ ਹੀ ਸਤਿਕਾਰਯੋਗ ਪੂਮਸੀ ਵਿਖੇ ਮਲੇਰਕੋਟਲੇ ਦੀਆਂ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ ਤੇ ਸਾਡੇ ਬਜ਼ੁਰਗ, ਸਾਰਿਆਂ ਨੂੰ ਜੀ ਆਇਆਂ ਆਖਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਲਾਮ ਅਲੈਕਮ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦੇਖੋ ਤੁਸੀਂ ਸਾਰੇ, ਅਸੀਂ ਉਹ ਲੋਕ ਹੈ ਜਿਹੜੇ ਲੋਕਾਂ ਨੇ ਦਿੱਲੀ ਦੇ ਬਾਰਡਰਾਂ ਤੇ ਸੱਤ ਸੌ ਆਪ ਤੇ ਕਿਸਾਨ ਸ਼ਹੀਦ ਕਰਾ ਲਏ। ਅੱਜ ਦੋ ਸਾਲ ਬਾਅਦ ਕਿਸਾਨਾਂ ਨੂੰ ਕੀ ਲੋੜ ਪਈ ਹੈ ਦੁਬਾਰਾ ਦਿੱਲੀ ਕੂਚ ਕਰਨ ਨੂੰ? ਜੇ ਸਰਕਾਰ ਨੇ ਝੂਠਾ ਵਾਅਦਾ ਕੀਤਾ ਕਿ ਕਾਲੇ ਕਾਨੂੰਨ ਵਾਪਸ ਲਵਾਂਗੇ, ਪਰ ਉਹ ਲਿੱਤੇ ਨਹੀਂ ਗਏ, ਐਮਐਸਪੀ ਨਹੀਂ ਲਾਗੂ ਕੀਤੀ ਤੇ ਅੱਜ ਕਿਸਾਨ ਵਾਪਸ ਦਿੱਲੀ ਨੂੰ ਕੂਚ ਕਰ ਰਹੇ ਹੈ। ਅਸੀਂ ਆਪ ਤੇ ਤਿੰਨ ਸਾਲ ਪਹਿਲਾਂ ਬਜ਼ੁਰਗ ਸਾਢੇ ਸੱਤ ਸੌ ਸ਼ਹੀਦ ਕਰਾਏ ਤੇ ਹੁਣ ਆਪ ਦੇ ਨੌਜਵਾਨ ਅਸੀਂ ਖਨੌਰੀ ਦੇ ਬਾਰਡਰ ਤੇ ਸ਼ਹੀਦ ਕਰਾਏ। ਮੈਂ ਤੁਹਾਨੂੰ ਦੱਸਾਂ ਕਿ ਬਿਲਕਿਸ ਬਾਨੋ ਇੱਕ ਬੀਬੀ ਹੈ, ਉਹਦੇ ਨਾਲ ਉਹਦੇ ਸਰੀਰਕ ਬਲਾਤਕਾਰ ਕੀਤਾ। ਜਿਹੜੇ ਲੋਕਾਂ ਨੇ ਉਹਦਾ ਸਰੀਰਕ ਬਲਾਤਕਾਰ ਕੀਤਾ, ਇਸ ਦੇਸ਼ ਨੇ ਪੰਦਰਾਂ ਅਗਸਤ ਦੇ ਦਿਨ ਉਹਨਾਂ ਬਲਾਤਕਾਰੀਆਂ ਨੂੰ ਸਰੋਪੇ ਪਵਾ ਕੇ ਰਿਹਾ ਕੀਤਾ। ਤੁਸੀਂ ਇਹ ਦੇਖੋ ਕਿ ਦੋ ਹਜ਼ਾਰ ਚੌਦਾਂ 'ਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ, ਅੱਜ ਤੱਕ ਬੇਅਦਬੀਆਂ ਦਾ ਇਨਸਾਫ ਨਹੀਂ। ਕੋਟਕਪੂਰੇ ਗੋਲੀकांड ਹੋਇਆ, ਅੱਜ ਤੱਕ ਕੋਈ ਇਨਸਾਫ ਨਹੀਂ। ਤੁਹਾਨੂੰ ਸਿੱਖਾਂ ਨੂੰ, ਮੁਸਲਮਾਨਾਂ ਨੂੰ ਸਮਝਣਾ ਪੈਣਾ ਕਿ ਇਸ ਦੇਸ਼ 'ਚ ਤੁਹਾਡੀ ਗਿਣਤੀ ਨਹੀਂ ਹੈਗੀ ਬਿਲਕੁਲ ਵੀ। ਆ ਜਿਹੜਾ ਦੇਸ਼ ਹੈ, ਇਹ ਤੁਸੀਂ ਹੋਵੋ ਜਾਂ ਨਾ ਹੋਵੋ, ਨਾ ਦੇ ਬਰਾਬਰ ਹੈ, ਕਿਉਂਕਿ ਤੁਹਾਡੀ ਗਿਣਤੀ ਨਹੀਂ ਹੈਗੀ ਇੱਥੇ ਬਿਲਕੁਲ ਵੀ। ਜੇ ਅਸੀਂ ਆਪ ਦੀ ਘੱਟ ਗਿਣਤੀਆਂ ਦੀ ਸਿਆਸਤ ਨਹੀਂ ਸਿਰਜਾਂਗੇ ਤੇ ਤੁਸੀਂ ਦੇਖੋ ਆਉਣ ਵਾਲਾ ਸਮਾਂ ਐਡਾ ਮਾੜਾ ਹੋਊਗਾ। ਅੱਜ ਜਿੰਨੇ ਵੀ ਘੱਟ ਗਿਣਤੀ ਕੌਮਾਂ ਦੇ ਮਸਲੇ ਹੈਗੇ ਆ, ਉਹ ਸਰਕਾਰਾਂ ਨੇ ਆਪ ਮਸਲੇ ਬਣਾਏ ਆ। ਕਦੀ ਬੰਦੀ ਸਿੱਖਾਂ ਨੂੰ ਛਡਾਉਣ ਵਾਸਤੇ ਮੁਹਾਲੀ ਚੱਲੋ, ਬਾਰਾਂ ਤੇਰਾਂ ਘੱਟ ਗਿਣਤੀਆਂ ਦੇ ਮੋਰਚੇ ਲੱਗੇ ਹੋਏ ਆ। ਜਿਹੜੇ ਮੋਰਚੇ ਤੇ ਨਹੀਂ ਜਾਓਗੇ, ਉੱਥੇ ਤੁਹਾਡੇ ਖਿਲਾਫ ਰੋਸ ਉੱਠੂਗਾ। ਸੋ ਵੱਖ-ਵੱਖ ਥਾਵਾਂ ਤੇ ਸਰਕਾਰਾਂ ਨੇ ਸਾਡੀ ਤਾਕਤ ਵੰਡੀ ਹੋਈ ਹੈ। ਅਸੀਂ ਘੱਟ ਗਿਣਤੀ 'ਚ ਇੱਥੇ ਹੁੰਦੇ ਹਾਂ ਤੇ ਸਾਡਾ ਇੱਥੇ ਕੋਈ ਮਾਲੀ ਵਾਸਤਾ ਨਹੀਂ ਹੈਗਾ। ਜੇ ਘੱਟ ਗਿਣਤੀਆਂ ਦੇ ਤੁਸੀਂ ਆਗੂ ਭੇਜੋਗੇ ਪਾਰਲੀਮੈਂਟ 'ਚ, ਤੁਹਾਡੀਆਂ ਕੌਮਾਂ ਦੀਆਂ ਗੱਲਾਂ ਹੋਣਗੀਆਂ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਸਮਝਦਾਰ ਹੋ, ਤੁਸੀਂ ਦੂਜੀ ਪਾਰਟੀਆਂ ਦੇ ਝੂਠੇ ਲਾਰੇ ਲੱਪਿਆਂ 'ਚ ਨਹੀਂ ਆਓਗੇ। ਤੁਸੀਂ ਇਹ ਦੋ ਹਜ਼ਾਰ ਚੌਵੀ ਦੀ ਜਿਹੜੀ ਚੋਣ ਹੈ, ਇਹ ਘੱਟ ਗਿਣਤੀ ਕੌਮਾਂ ਦੀ ਚੋਣ ਸਮਝ ਕੇ ਤੁਸੀਂ ਪਾਰਲੀਮੈਂਟ 'ਚ ਆਪਣੀ ਆਵਾਜ਼ ਪਹੁੰਚਦੀ ਕਰੋਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਸ ਕਰਦਾ ਫਤਿਹ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਲਾਮ ਅਲੈਕਮ।